ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਮਸ਼ਹੂਰ ਪੰਜਾਬੀ ਗਾਇਕ Rajvir Jawanda ਦੀ ਸਿਹਤ ਦੇ ਨਾਲ ਜੁੜੀ ਬਹੁਤ ਹੀ ਅਹਿਮ ਜਾਣਕਾਰੀ ਹੈ। Rajvir Jawanda ਦਾ ਫੋਰਟਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਮੋਹਾਲੀ ਉਹਨਾਂ ਨੂੰ ਲਿਆਂਦਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਦੀ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦੀ ਪੈਂਦਾ, ਜੋ ਕਿ ਬਿਲਕੁਲ ਸਿਸਵਾਂ ਦੇ ਨਜ਼ਦੀਕ ਹੀ ਪੈਂਦਾ, ਚੰਡੀਗੜ੍ਹ ਦੇ ਨਜ਼ਦੀਕ ਪੈਂਦਾ। ਔਰ ਹਿਮਾਚਲ ਤੋਂ ਬਾਈਕ ਰਾਈਡਿੰਗ ਕਰਕੇ Rajvir Jawanda ਵਾਪਸ ਆ ਰਹੇ ਸੀ ਪੰਜਾਬ ਵੱਲ ਨੂੰ ਔਰ ਉੱਥੇ ਬੱਦੀ ਦੇ ਨਜ਼ਦੀਕ ਹਾਦਸੇ ਦਾ ਸ਼ਿਕਾਰ ਹੋ ਗਏ। ਸੱਟਾਂ ਬਹੁਤ ਜ਼ਿਆਦਾ ਲੱਗੀਆਂ ਨੇ Rajvir Jawanda ਦੇ ਔਰ Rajvir Jawanda ਨੂੰ ਦੇਖ ਕੇ ਉਹਨਾਂ ਦੇ ਹਸਪੀਟਲ ਦੇ ਵਿੱਚ ਹਾਲਾਤ ਜਾਣ ਕੇ ਆਏ ਕੁਝ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਹਾਲਾਤ ਬਹੁਤ ਕ੍ਰਿਟੀਕਲ ਹੈ, ਬਹੁਤ ਨਾਜ਼ੁਕ ਸਿਚੁਏਸ਼ਨ ਦੇ ਵਿੱਚ ਨੇ Rajvir Jawanda ਔਰ ਤੁਹਾਡੀਆਂ ਸਾਰਿਆਂ ਦੀਆਂ ਅਰਦਾਸਾਂ ਦੀ ਬੇਹੱਦ ਲੋੜ ਹੈ ਕਿ Rajvir Jawanda ਦੀ ਜਾਨ ਬਚ ਜਾਵੇ। ਉਹਨਾਂ ਦਾ ਦੱਸਿਆ ਜਾ ਰਿਹਾ ਕਿ 2 ਕੁ ਸਾਲ ਦਾ ਬੇਟਾ, ਛੋਟੀ ਉਮਰ ਦਾ ਹੀ ਬੇਟਾ ਉਹਨਾਂ ਦਾ, ਪਿੱਛੇ ਬਾਕੀ ਪਰਿਵਾਰਕ ਮੈਂਬਰ ਨੇ। ਹੁਣ ਪਿਛਲੇ ਥੋੜਾ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਪਿਤਾ ਜੀ ਦਾ ਵੀ ਦੱਸਿਆ ਜਾ ਰਿਹਾ ਕਿ ਦੇਹਾਂਤ ਹੋ ਗਿਆ ਸੀਗਾ। ਤਾਂ ਹਰਮਨ ਪਿਆਰਾ ਇਹ ਗਾਇਕ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਹਸਪੀਟਲ ਦੇ ਵਿੱਚ ਜ਼ਿੰਦਗੀ ਮੌਤ ਦੇ ਨਾਲ ਜੂਝ ਰਹੇ ਨੇ Rajvir Jawanda. ਦੱਸਿਆ ਜਾ ਰਿਹਾ ਕਿ ਜਦੋਂ ਬਾਈਕ ਰਾਈਡ ਕਰਕੇ Rajvir Jawanda ਹੁਣੀ ਆ ਰਹੇ ਸੀਗੇ, ਬੱਦੀ ਦੇ ਨਜ਼ਦੀਕ ਜਦੋਂ ਇਹ ਹਾਦਸਾ ਵਾਪਰਿਆ ਔਰ ਉੱਥੇ ਫਿਰ ਇਹਨਾਂ ਦੇ ਸੱਟਾਂ ਸਿਰ ਦੇ ਵਿੱਚ ਬਹੁਤ ਜ਼ਿਆਦਾ ਲੱਗ ਗਈਆਂ। ਦੱਸਿਆ ਜਾ ਰਿਹਾ ਕਿ ਬ੍ਰੇਨ ਦੇ ਨਜ਼ਦੀਕ ਕੋਈ ਇੰਜਰੀ ਆਉਣ ਦੀ ਵੀ ਖਬਰ ਹੈ ਔਰ ਉੱਥੇ ਹੀ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਕਾਰਡੀਅਕ ਅਰੈਸਟ ਵੀ ਹੋ ਗਿਆ ਔਰ ਉੱਥੇ ਹੀ ਉਹਨਾਂ ਦੀ ਜੋ ਰੀੜ੍ਹ ਦੀ ਹੱਡੀ ਦੱਸੀ ਜਾ ਰਹੀ ਹੈ, ਉਹਦੇ ਵਿੱਚ ਵੀ ਫ੍ਰੈਕਚਰ ਦੱਸੇ ਜਾ ਰਹੇ ਨੇ ਜਾਣਕਾਰੀ। ਔਰ ਕੁਝ ਦੇਰ ਪਹਿਲਾਂ ਫੋਰਟਿਸ ਹਸਪੀਟਲ ਨੇ ਜੋ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ। ਹਸਪੀਟਲ ਦੇ ਵੱਲੋਂ ਇਹ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਡਾਕਟਰਾਂ ਦੇ ਵੱਲੋਂ ਪੂਰੀ ਵਾਹ ਲਾਈ ਗਈ ਹੈ ਕਿ Rajvir Jawanda ਨੂੰ ਬਚਾ ਲਿਆ ਜਾਵੇ, ਕਿਉਂਕਿ ਹਾਲ ਜਾਣਨ ਵਾਸਤੇ ਸਾਰੀ ਇੰਡਸਟਰੀ ਪਹੁੰਚੀ ਹੈ। ਗਿੱਪੀ ਗਰੇਵਾਲ ਤੋਂ ਲੈ ਕੇ ਅਰਜੁਨ ਢਿੱਲੋਂ, ਗਿੱਲ ਰੌਂਤਾ, ਗੁਲਾਬ ਸਿੱਧੂ, ਤਮਾਮ ਲੋਕ, ਜਸ ਬਾਜਵਾ ਹੁਣੀ ਮਿਲ ਕੇ ਆਏ, ਹਾਲ ਜਾਣ ਕੇ ਆਏ ਆ। ਅੱਖਾਂ ਭਰੀਆਂ ਹੋਈਆਂ ਸੀਗੀਆਂ, ਕਿਉਂਕਿ ਕਿਤੇ ਨਾ ਕਿਤੇ ਇੱਕ ਦੂਜੇ ਦੇ ਨਾਲ ਇੰਡਸਟਰੀ ਦੇ ਲੋਕਾਂ ਦਾ ਆਪਸ ਦੇ ਵਿੱਚ ਤਾਲਮੇਲ ਹੁੰਦਾ। ਤਾਂ Rajvir Jawanda ਵੈਸੇ ਵੀ ਬਹੁਤ ਹਰਮਨ ਪਿਆਰੇ ਗਾਇਕ ਨੇ। Rajvir Jawanda ਦਾ ਚੰਗਾ ਦਬਦਬਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਔਰ ਜੋ ਮੋਹਾਲੀ ਦੇ ਫੋਰਟਿਸ ਹਸਪੀਟਲ ਨੇ ਮੈਡੀਕਲ ਸਟੇਟਮੈਂਟ ਜਾਰੀ ਕੀਤੀ ਹੈ, ਮੀਡੀਆ ਸਟੇਟਮੈਂਟ ਜਾਰੀ ਕੀਤੀ ਹੈ, ਉਹ ਮੈਂ ਇੱਕ ਵਾਰ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਕਿਉਂਕਿ ਮੇਰੇ ਮੋਬਾਈਲ ਫੋਨ ਦੇ ਵਿੱਚ ਜਿਹੜੀ WhatsApp ਤੇ ਜਾਣਕਾਰੀ, ਅਫੀਸ਼ੀਅਲ ਜਾਣਕਾਰੀ ਆਈ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਉਹਨਾਂ ਨੇ ਫੋਰਟਿਸ ਹਸਪੀਟਲ ਨੇ ਦੱਸਿਆ ਕਿ 1:45 ਮਿੰਟ ਤੇ Rajvir Jawanda ਜੋ ਨੇ ਉਹ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ, ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆਏ ਸੀਗੇ ਔਰ ਜਿੱਦਾਂ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਦੇ ਹੈੱਡ ਦੇ ਵਿੱਚ, ਯਾਨੀ ਸਿਰ ਦੇ ਵਿੱਚ ਤੇ ਸਪਾਈਨ ਇੰਜਰੀ ਸੀਗੀਆਂ, ਜੋ ਕਿ ਜਦੋਂ ਐਕਸੀਡੈਂਟ ਉਹਨਾਂ ਦਾ ਹੋਇਆ ਸਵੇਰੇ, ਉਸ ਦੌਰਾਨ ਉਹਨਾਂ ਨੂੰ ਇਹ ਇੰਜਰੀਜ਼ ਆਈਆਂ ਨੇ। ਔਰ ਉੱਥੇ ਹੀ ਸਿਵਲ ਹਸਪੀਟਲ ਜਿਹੜਾ ਸਿਵਲ ਕਾਰਡੀਅਕ ਅਰੈਸਟ ਜੋ ਉਹਨਾਂ ਨੂੰ ਆਇਆ, ਉਹ ਸਿਵਲ ਹਸਪੀਟਲ ਦੇ ਵਿੱਚ ਸੀਗਾ ਔਰ ਉੱਥੇ ਹੀ ਜਦੋਂ ਫੋਰਟਿਸ ਲਿਆਂਦਾ ਗਿਆ, ਉਸ ਤੋਂ ਪਹਿਲਾਂ ਦੀ ਇਹ ਸਿਚੁਏਸ਼ਨ ਸੀਗੀ, ਯਾਨੀ ਕਿ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ Rajvir Jawanda ਨੂੰ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਕਾਇਦਾ ਤੌਰ ਤੇ ਨਿਊਰੋ ਸਰਜਰੀ ਦੀਆਂ ਟੀਮਸ ਜਿਹੜੀਆਂ ਨੇ ਉਹ ਮੌਕੇ ਦੇ ਉੱਪਰ ਲੱਗ ਗਈਆਂ ਔਰ ਉਹਨਾਂ ਨੇ ਜਦੋਂ ਹਸਪੀਟਲ ਦੇ ਵਿੱਚ ਟ੍ਰੀਟਮੈਂਟ ਰਾਜਵੀਰ ਦਾ ਸ਼ੁਰੂ ਕੀਤਾ ਤਾਂ ਡਾਕਟਰ ਲੱਗੇ ਹੋਏ ਆ। ਹਾਲਾਂਕਿ ਫਿਲਹਾਲ ਵੈਂਟੀਲੇਟਰ ਤੇ ਨੇ Rajvir Jawanda, ਤਾਂ ਕਿ ਜਾਨ ਉਹਨਾਂ ਦੀ ਬਚਾਉਣ ਦੀਆਂ ਕੋਸ਼ਿਸ਼ਾਂ ਤਮਾਮ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਤਕਰੀਬਨ 1:45 ਵਜੇ ਦੱਸਿਆ ਜਾ ਰਿਹਾ ਹੈ ਕਿ ਗੰਭੀਰ ਹਸਪਤਾਲ ਗੰਭੀਰ ਸਿਚੁਏਸ਼ਨ ਦੇ ਵਿੱਚ ਐਮਰਜੈਂਸੀ ਦੇ ਵਿੱਚ ਪਹੁੰਚੇ ਸੀਗੇ ਔਰ ਉਸ ਤੋਂ ਬਾਅਦ ਫਿਰ ਲਗਾਤਾਰ ਨਿਊਰੋ ਸਰਜਰੀ ਦੀਆਂ ਟੀਮਸ ਜਿਹੜੀਆਂ ਨੇ ਉਹਨਾਂ ਨੇ ਫੌਰੀ ਤੌਰ ਤੇ ਉਹਨਾਂ ਦੀ ਜਾਂਚ ਕੀਤੀ ਔਰ ਵਿਸਥਾਰਪੂਰਵਕ ਜਾਂਚ ਦੇ ਲਈ ਜਦੋਂ ਉਹਨਾਂ ਦੇ ਟੈਸਟ ਲਏ ਗਏ ਆ ਤਾਂ ਉੱਥੇ ਹੀ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਐਡਵਾਂਸਡ ਲਾਈਫ ਸਪੋਰਟ ਸਿਸਟਮ ਤੇ ਰੱਖਿਆ ਗਿਆ ਔਰ ਇਸ ਵੇਲੇ ਉਹ ਵੈਂਟੀਲੇਟਰ ਸਪੋਰਟ ਤੇ ਆ, ਪਰ ਹਾਲਾਤ ਬਹੁਤ ਗੰਭੀਰ ਨੇ, ਯਾਨੀ ਕਿ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ Rajvir Jawanda ਇਸ ਵੇਲੇ ਹੈਗੇ ਆ। ਉਹਨਾਂ ਦਾ ਪਿੰਡ ਹੈ, ਉੱਥੇ ਵੀ ਅਰਦਾਸਾਂ ਉਹਨਾਂ ਦੇ ਲਈ ਕੀਤੀਆਂ ਗਈਆਂ ਨੇ, ਅਰਦਾਸ ਕੀਤੀ ਗਈ ਹੈ ਤਾਂ ਕਿ ਰਾਜਵੀਰ ਜਲਦੀ ਠੀਕ ਹੋ ਜਾਣ, ਜਲਦੀ ਠੀਕ ਹੋ ਕੇ ਆਪਣੇ ਘਰ ਨੂੰ ਮੁੜਨ, ਆਪਣੇ ਪਰਿਵਾਰ ਦੇ ਵਿੱਚ ਬੈਠਣ ਉਹ। ਪਰ ਜਿਸ ਤਰ੍ਹਾਂ ਦੀ ਸਿਚੁਏਸ਼ਨ ਦੱਸੀ ਜਾ ਰਹੀ ਹੈ ਇਸ ਵੇਲੇ, ਹੁਣ ਰਾਜਵੀਰ ਨੂੰ ਸਾਡੀਆਂ ਸਭ ਦੀਆਂ, ਤੁਹਾਡੀਆਂ ਤਮਾਮ ਲੋਕਾਂ ਦੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਹੈ ਤਾਂ ਕਿ Rajvir Jawanda ਜਲਦੀ ਜਲਦੀ ਠੀਕ ਹੋ ਸਕਣ, ਕਿਉਂਕਿ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਹਾ ਜਾਂਦਾ ਹੈ ਕਿ ਦੁਆਵਾਂ ਵੀ ਅਸਰ ਕਰਦੀਆਂ ਨੇ, ਦੁਆ ਤੋਂ ਜ਼ਿਆਦਾ ਦੁਆ ਵੀ ਅਸਰ ਕਰਦੀ ਹੈ। ਇਹੋ ਜਿਹੀਆਂ ਗੱਲਾਂ ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਕਹੀਆਂ ਜਾਂਦੀਆਂ ਜਦੋਂ ਕਿ ਇਹੋ ਜਿਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਹੁੰਦਾ ਤਾਂ ਮਨ ਬਹੁਤ ਉਦਾਸ ਹੈ। ਇਸ ਉਦਾਸੀ ਦੇ ਨਾਲ ਹੀ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰ ਰਿਹਾ। ਤਾਂ Rajvir Jawanda ਦੇ ਲਈ ਸਾਰੇ ਜਣੇ ਅਰਦਾਸ ਤੁਸੀਂ ਵੀ ਕਰਿਓ ਤਾਂ ਕਿ ਜਲਦੀ ਜਲਦੀ Rajvir Jawanda, ਆਪਾਂ ਆਸਾਂ ਉਮੀਦਾਂ ਕਰੀਏ ਕਿ ਠੀਕ ਹੋ ਕੇ ਆਪਣੇ ਘਰ ਨੂੰ ਪਰਤਣ ਔਰ ਜਿਹੜੀਆਂ ਇੰਜਰੀਜ਼ ਉਹਨਾਂ ਦੇ ਆਈਆਂ ਨੇ ਉਹ ਠੀਕ ਹੋਣ ਔਰ ਉਸ ਤੋਂ ਬਾਅਦ ਫਿਰ ਇਹ ਕਲਾਕਾਰ ਸਟੇਜਾਂ ਤੇ ਉਸੇ ਤਰ੍ਹਾਂ ਚਹਿਲ ਪਹਿਲ ਕਰਦਾ, ਉਸੇ ਤਰ੍ਹਾਂ ਅਖਾੜੇ ਲਾਉਂਦਾ ਹੋਇਆ ਨਜ਼ਰ ਆਵੇ। ਦੇਖਦੇ ਰਹੋ ਬੋਲਡ ਪੰਜਾਬ ਟੀਵੀ, ਤੁਹਾਡੇ ਨਾਲ ਕੱਲੀ ਕੱਲੀ Update ਅਸੀਂ ਫੋਰਟਿਸ ਹਸਪੀਟਲ ਤੋਂ ਵੀ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ।